ਜਦ ਕਦੇ ਹੱਕਾਂ ਦੀ ਜੰਗ ਇਹ ਲੋਕ ਲੜਿਆ ਕਰਨਗੇ, ਬਲਵਿੰਦਰ ਤੈਨੂੰ ਨਾਅਰਿਆਂ ਵਿੱਚ ਯਾਦ ਕਰਿਆ ਕਰਨਗੇ। ਜ਼ਬਰ ਜ਼ੁਲਮ ਦੀ ਹਿੱਕ ਤੇ ਇਹ ਲਾਲ ਲਹਿਰਾਏਗਾ ਜਦ, ਸਾਥੀਆ ਤੇਰੀ ਯਾਦ ਵਿੱਚ ਸਭ ਅੱਖਾਂ ਭਰਿਆ ਕਰਨਗੇ। ਸਾਥੀਆ ਤੇਰੀ ਯਾਦ ਵਿੱਚ ਸਭ ਅੱਖਾਂ ਭਰਿਆ ਕਰਨਗੇ। ਸੀ ਪੀ I am ਦੇ ਨਿਧੜਕ ਯੋਧੇ ਅਤੇ ਪਾਰਟੀ ਦੇ ਤਹਿਸੀਲ ਕਮੇਟੀ ਮੈਂਬਰ ਕਾਮਰੇਡ Balwinder Paul Banga ਦੀ ਪਿਛਲੇ ਦਿਨੀ ਮੌਤ ਹੋ ਗਈ ਸੀ। ਉਹਨਾਂ ਦਾ ਅੰਤਮ ਸੰਸਕਾਰ ਪੱਟੀ ਮਸੰਦਾਂ ਦੇ ਸ਼ਮਸ਼ਾਨ ਘਾਟ ਬੰਗਾ ਵਿਖੇ ਕੀਤਾ ਗਿਆ। ਉਹਨਾਂ ਦੀ ਚਿਖਾ ਨੂੰ ਅਗਨੀ ਉਹਨਾਂ ਦੇ ਬੇਟੇ ਪ੍ਰਿੰਸਪਾਲ ਅਤੇ ਪ੍ਰਮੋਦਪਾਲ ਨੇ ਦਿਖਾਈ। ਇਸ ਮੌਕੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹੋਏ ਕਾਮਰੇਡ ਰਾਮ ਸਿੰਘ ਨੂਰਪੁਰੀ, ਹਲਕਾ ਵਿਧਾਇਕ ਬੰਗਾ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਰਾਜ ਹੀਓ ਡਾਕਟਰ ਹਰਬਲਾਸ, ਹਿੰਮਤ ਤੇਜਪਾਲ ਐਮਸੀ ਆਦਿ ਨੇ ਕਿਹਾ ਕਿ ਕਾਮਰੇਡ ਬਲਵਿੰਦਰ ਪਾਲ ਬੰਗਾ ਜੋ ਕਿ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਸਨ, ਉਹਨਾਂ ਨੇ ਹਰ ਵਕਤ ਲਾਲ ਝੰਡਾ ਬੁਲੰਦ ਰੱਖਿਆ। ਉਹਨਾਂ ਨੇ ਪਾਰਟੀ ਵੱਲੋਂ ਦਿੱਤੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਇਆ। ਉਹਨਾਂ ਦੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਪਾਰਟੀ ਨੂੰ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਹਾਂਜੀ ਨੂਰਪੁਰੀ ਜੀ, ਅੱਜ ਸਾਥੀ ਜਿਹੜਾ ਤੁਹਾਡਾ ਵਿਛੜ ਗਿਆ, ਬਲਵਿੰਦਰ ਪਾਲ ਬੰਗਾ, ਜਿਨ੍ਹਾਂ ਨੇ ਝੰਡਾ ਬੁਲੰਦ ਰੱਖਿਆ, ਚਾਹੇ ਉਹ ਕਿਸਾਨੀ ਘੋਲ ਹੋਵੇ, ਚਾਹੇ ਮਜ਼ਦੂਰਾਂ ਦਾ ਘੋਲ ਹੋਵੇ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਬਲਵਿੰਦਰ ਪਾਲ ਬੰਗਾ ਸਾਡਾ ਨਿਧੜਕ ਸੀ ਪੀ I am ਦਾ ਯੋਧਾ ਸੀ। ਉਹਨੇ ਪਿਛਲੇ ਬਾਈ ਚੌਵੀ ਸਾਲ ਸਾਡੀ ਇਸ ਲਾਲ ਝੰਡੇ ਨੂੰ ਚੱਕ ਕੇ ਲੋਕਾਂ ਦੀ ਸੇਵਾ ਕੀਤੀ ਆ ਔਰ ਉੱਨੀ ਸੌ ਦੋ ਹਜ਼ਾਰ ਸੱਤ ਚ ਅਸੀਂ ਉਹਨਾਂ ਨੂੰ ਪੰਜਾਬ ਵਿਧਾਨ ਸਭਾ ਬੰਗਾ ਹਲਕੇ ਤੋਂ ਉਮੀਦਵਾਰ ਵੀ ਬਣਾਇਆ ਸੀ ਔਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਨਾਲ ਜਿਹੜਾ ਹੈਗਾ ਕੰਪੇਨ ਚੱਲੀ ਔਰ ਲੋਕਾਂ ਨੇ ਵੋਟਾਂ ਪਾਈਆਂ।
ਹਾਂਜੀ।
ਸਾਥੀ ਦੇ ਚੱਲਣ ਜਾਣ ਨਾਲ ਸਾਡੀ ਪਾਰਟੀ ਸੀਪੀਆਈਐਮ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਜਿਹੜਾ ਅਸੀਂ ਪੂਰਾ ਛੇਤੀ ਕੀਤਾ ਨਹੀਂ ਕਰ ਸਕਦੇ। ਇਸ ਤਰ੍ਹਾਂ ਦੇ ਇਨਕਲਾਬੀ ਧੜਕ ਯੋਧੇ ਕਮਿਊਨਿਸਟ ਲਹਿਰ ਅੰਦਰ ਬਹੁਤ ਘੱਟ ਆਉਂਦੇ ਆ। ਜਿਸ ਤਰ੍ਹਾਂ ਇਹਨੇ ਆ ਕੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਦਿਨ ਰਾਤ ਇੱਕ ਕੀਤਾ, ਮੈਂ ਸਮਝਦਾ ਵੀ ਸਾਡੇ ਇਸ ਇਲਾਕੇ ਨੂੰ, ਬੰਗਾ ਤਹਿਸੀਲ ਨੂੰ, ਬੰਗਾ ਵਿਧਾਨ ਸਭਾ ਹਲਕੇ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਪਾਰਟੀ ਸਮਾਂ ਲੱਗੇਗਾ ਇੱਦਾਂ ਦੇ ਯੋਧਿਆਂ ਨੂੰ ਪੈਦਾ ਕਰਦੇ ਲਈ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਸੂਬਾ ਕਮੇਟੀ ਵੱਲੋਂ ਆਸ ਹੀ ਕਰਦਾ ਕਿ ਉਹਨਾਂ ਦਾ ਸਾਰਾ ਹੀ ਪਰਿਵਾਰ ਸਾਡੇ ਨਾਲ ਆ।
ਜਿਹੜੀ ਉਹਨਾਂ ਦੀ ਹਾਂਜੀ
ਕੱਲ੍ਹ ਵੀ ਲਾਲ ਝੰਡਾ ਦੁਬਾਰਾ ਉਹਨਾਂ ਦਾ ਝੁਲਾ ਕੇ ਆਏ ਆ ਕੋਠੀ 'ਤੇ। ਉਹਨਾਂ ਨੂੰ ਰਾਜੀਓ ਵੱਲੋਂ ਬਣਾਈ ਹੋਈ ਹੱਥ ਦੀ ਫੋਟੋ ਆਪਣੀ ਪਾਰਟੀ ਵੱਲੋਂ ਭੇਟ ਕੀਤੀ ਅਸੀਂ।
ਹਾਂਜੀ
ਅਤੇ ਸਾਰਾ ਪਰਿਵਾਰ ਪਾਰਟੀ ਦੇ ਨਾਲ, ਇਹ ਵੀ ਜਿਵੇਂ ਬਲਵਿੰਦਰ ਰਿਹਾ ਉਸੇ ਤਰ੍ਹਾਂ ਰਹੇਗਾ, ਇਹ ਮੇਰੀ ਆਸ।
ਠੀਕ ਹੈ ਜੀ। ਹਾਂਜੀ ਡਾਕਟਰ ਸਾਹਿਬ, ਜਿੱਦਾਂ ਕਾਮਰੇਡ ਬਲਵਿੰਦਰ ਪਾਲ ਬੰਗਾ ਅੱਜ ਸਾਡੇ 'ਚ ਨਹੀਂ ਰਹੇ, ਉਹਨਾਂ ਨੇ ਕਿਸਾਨੀ ਘੋਲ ਤੇ ਜਿਹੜਾ ਮਜ਼ਦੂਰਾਂ ਦੇ ਘੋਲ ਦੇ ਵਿੱਚ ਅੱਗੇ ਹੋ ਕੇ ਮੋਹਰੀ ਰੋਲ ਨਿਭਾਉਂਦੇ ਰਹੇ, ਕੀ ਕਹਿਣਾ ਚਾਹੁੰਦੇ ਜੀ?
ਕਿਰਤੀਆਂ ਕਾਮਿਆਂ ਦੀ ਆਵਾਜ਼ ਔਰ ਹਰ ਜ਼ੁਲਮ ਦੇ ਖਿਲਾਫ ਡਟ ਕੇ ਖੜ੍ਹਨ ਵਾਲਾ ਬਲਵਿੰਦਰ ਪਾਲ ਅੱਜ ਸਾਡੇ 'ਚ ਨਹੀਂ ਰਹੇ। ਜਿੱਥੇ ਉਹਨਾਂ ਦੇ ਜਾਣ ਦਾ ਸਾਨੂੰ ਸਾਰਿਆਂ ਨੂੰ ਅੱਜ ਦੁੱਖ ਹੈ, ਜਿੱਥੇ ਅਸੀਂ ਅੱਜ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ, ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ, ਜੋ ਉਹਨਾਂ ਨੇ ਮਜ਼ਦੂਰ ਵਰਗ ਦੇ ਲਈ, ਜੋ ਸੱਚ ਦੀ ਆਵਾਜ਼ ਚੁੱਕਣ ਦੇ ਲਈ ਉਹਨਾਂ ਨੇ ਸੰਘਰਸ਼ ਕੀਤਾ, ਉਹ ਸਦਾ ਹੀ ਬੰਗਾ ਦੇ ਲੋਕ ਨਹੀਂ, ਆਲੇ ਦੁਆਲੇ ਸਾਡਾ ਜਿੰਨਾ ਵੀ ਖਿੱਤਾ ਹੈ ਇਹ ਯਾਦ ਰੱਖਣਗੇ, ਕਿਉਂਕਿ ਉਹ ਇੱਕ ਜਾਗਰਤ ਇਨਸਾਨ ਸੀ। ਉਹਨੂੰ ਜ਼ੁਲਮ ਦਾ ਵੀ ਪਤਾ ਸੀ, ਉਹਨੂੰ ਹਰ ਤਰ੍ਹਾਂ ਦਾ ਜਿਹੜਾ ਗਿਆਨ ਸੀ। ਜਿਹੜਾ ਗਿਆਨਵਾਨ ਬੰਦਾ ਹੁੰਦਾ ਉਹੀ ਕਿਸੇ ਖਿਲਾਫ ਲੜਾਈ ਲੜ ਸਕਦਾ। ਸੋ ਮੈਂ ਸਮਝਦਾ ਕਿ ਇੱਦਾਂ ਦੇ ਗਿਆਨਵਾਨ ਬੰਦੇ ਦਾ ਜਾਣਾ ਇਹ ਇਕੱਲੇ ਪਰਿਵਾਰ ਦੇ ਨਹੀਂ, ਸਾਡੇ ਸਾਰਿਆਂ ਲਈ ਵੱਡਾ ਘਾਟਾ, ਕਿਉਂਕਿ ਜਿਸ ਤਰ੍ਹਾਂ ਅੱਜ ਜਿਸ ਯੁੱਗ 'ਚੋਂ ਅਸੀਂ ਗੁਜ਼ਰ ਰਹੇ ਹਾਂ, ਅੱਜ ਇਸ ਤਰ੍ਹਾਂ ਦੇ ਲੋਕਾਂ ਦੀ ਲੋੜ ਹੈ। ਪਰ ਮੈਂ ਸਮਝਦਾ ਕਿ ਜਿਸ ਪੜਾਅ 'ਤੇ ਉਹ ਗਿਆ, ਇਹ ਸਾਡੇ ਸਾਰਿਆਂ ਲਈ ਵੱਡਾ ਘਾਟਾ। ਔਰ ਮੈਂ ਜਿੱਥੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ, ਉਸ ਪਰਮਾਤਮਾ ਤੋਂ ਇਹੀ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਆਤਮਾ ਵਿੱਚ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਅਸੀਂ ਸਾਰਿਆਂ ਨੂੰ ਇਸ ਤਰ੍ਹਾਂ ਦਾ ਕੋਈ ਬਲ ਆਏ ਕਿ ਅਸੀਂ ਵੀ ਉਹਦੇ ਵਾਂਗੂ ਇੱਕ ਆਵਾਜ਼ ਬਣ ਕੇ ਉੱਠੀਏ।
ਕਿਸੇ ਵੀ ਮਜ਼ਦੂਰ ਨਾਲ ਕਿਤੇ ਵੀ ਧੱਕਾ ਹੁੰਦਾ ਸੀ ਤਾਂ ਉਹ ਸਹਿਣ ਨਹੀਂ ਸੀ ਕਰਦੇ, ਮੋਹਰੇ ਹੋ ਕੇ ਚੱਲਦੇ ਸੀ।
ਦੇਖੋ, ਇਹੀ ਤਾਂ ਮੈਂ ਕਿਹਾ ਵੀ ਉਹ ਕਿਰਤੀ ਕਾਮਿਆਂ ਦੀ ਆਵਾਜ਼ ਸੀ, ਜ਼ੁਲਮ ਦੇ ਖਿਲਾਫ ਆਵਾਜ਼ ਸੀ, ਕਿਉਂਕਿ ਜ਼ੁਲਮ ਕਿਤੇ ਹੁੰਦਾ ਗਰੀਬ ਤੇ, ਜਿਹੜਾ ਮਜ਼ਲੂਮ ਆ, ਜਿਹੜਾ ਕਹਿੰਦਾ ਜਿਹਦੇ ਕੋਲ ਪਾਵਰ ਨਹੀਂ, ਉਹ 'ਤੇ ਜ਼ੁਲਮ ਹੁੰਦਾ।
ਹਾਂਜੀ
ਔਰ ਬਲਵਿੰਦਰ ਪਾਲ ਕਾਮਰੇਡ ਜਿਹੜਾ ਸੀ, ਉਹ ਸਦਾ ਹੀ ਉਹਨਾਂ ਨਾਲ ਖੜਦਾ ਰਿਹਾ। ਔਰ ਮੈਂ ਸਮਝਦਾ ਕਿ ਉਹਦੀਆਂ ਕੁਰਬਾਨੀਆਂ ਜੋ ਉਸਨੇ ਕੰਮ ਆਪਣੇ, ਕਿਉਂਕਿ ਪਰਿਵਾਰ ਨੂੰ ਵੀ ਕਈ ਵਾਰੀ ਨਹੀਂ ਦੇਖਿਆ, ਪਰਿਵਾਰ ਵੀ ਕਈ ਵਾਰੀ ਇਗਨੋਰ ਹੋਇਆ, ਪਰ ਉਹ ਲੋਕਾਂ ਦੀ ਆਵਾਜ਼ ਬਣ ਕੇ ਖੜ੍ਹਾ ਰਿਹਾ।
ਹਾਂਜੀ, thank you ਜੀ।
ਕਾਮਰੇਡ ਬਲਵਿੰਦਰ ਪਾਲ ਜੀ ਜਿੱਥੇ ਸੀ ਪੀ I am ਦੇ ਤਹਿਸੀਲ ਕਮੇਟੀ ਮੈਂਬਰ ਸੀ, ਉੱਥੇ ਲਾਲ ਝੰਡੇ ਦੇ ਇੱਕ ਬਹਾਦਰ ਸਿਪਾਹੀ ਸੀ। ਪਾਰਟੀ ਦਾ ਝੰਡਾ ਬੰਗਾ ਏਰੀਆ ਵਿੱਚ ਹਮੇਸ਼ਾ ਦੋ ਜਗ੍ਹਾ ਤੇ ਝੁਲਦਾ ਦੇਖਿਆ ਜਾ ਸਕਦਾ, ਜਿਹੜਾ ਕਦੀ ਵੀ ਅੱਖਾਂ ਤੋਂ ਦੂਰ ਨਹੀਂ ਹੁੰਦਾ। ਉਹ ਇੱਕ ਪਾਰਟੀ ਦਫ਼ਤਰ ਤੇ, ਸੀ ਪੀ I am ਦੇ ਦਫ਼ਤਰ ਤੇ, ਤੇ ਦੂਸਰਾ ਕਾਮਰੇਡ ਬਲਵਿੰਦਰ ਪਾਲ ਦੀ ਰਿਹਾਇਸ਼ ਤੇ। ਕਾਮਰੇਡ ਨੇ ਕਦੀ ਵੀ ਉਹ ਝੰਡਾ ਝੁਕਣ ਨਹੀਂ ਦਿੱਤਾ। ਜਦੋਂ ਵੀ ਕਿਤੇ ਮੌਸਮ ਦੀ ਖਰਾਬੀ ਨਾਲ ਉਹ ਝੰਡੇ ਨੂੰ ਮਾੜਾ ਮੋਟਾ ਕੋਈ ਆਇਆ ਨੁਕਸਾਨ ਪਹੁੰਚਿਆ, ਤਾਂ ਉਹ ਤੁਰੰਤ ਗੱਡੀ ਚੁੱਕ ਕੇ ਦਫ਼ਤਰ ਪਹੁੰਚ ਜਾਂਦੇ ਸੀ ਤੇ ਉਹ ਝੰਡੇ ਨੂੰ ਬਦਲ ਦਿੰਦੇ ਸੀ। ਕਾਮਰੇਡ ਬਲਵਿੰਦਰ ਅੱਜ ਲਾਲ ਝੰਡੇ ਵਿੱਚ ਲਿਪਟੇ ਹੋਏ ਆ, ਉਸ ਦੁਨੀਆ ਤੋਂ ਚਲੇ ਗਏ, ਪਰੰਤੂ ਉਹਨਾਂ ਦੀ ਸੋਚ, ਉਹਨਾਂ ਦੀ ਦੇਣ ਹਮੇਸ਼ਾ ਯਾਦ ਕੀਤੀ ਜਾਂਦੀ ਰਹੂਗੀ। ਉਹਨਾਂ ਦੇ ਦਰਸਾਏ ਹੋਏ ਰਸਤੇ ਤੇ ਸਾਡੇ ਨੌਜਵਾਨ ਹਮੇਸ਼ਾ ਚੱਲਦੇ ਰਹਿਣਗੇ। ਤੇ ਜਿਹੜਾ ਉਹਨਾਂ ਨੇ ਇੱਕ ਨਵੀਂ ਪਿਰਤ ਪਾਈ ਕਿ ਉਹ ਘਰ ਦੇ ਵਿੱਚ ਜਦੋਂ ਮੰਜੇ ਤੇ ਪੈ ਗਏ ਸੀ ਆਪਣੀ ਬਿਮਾਰ ਦੀ ਬਿਮਾਰੀ ਦੀ ਅਵਸਥਾ ਵਿੱਚ ਵੀ, ਉਸ ਟਾਈਮ ਵੀ ਉਹ ਆਂਢ ਗੁਆਂਢ ਤੋਂ ਗਰੀਬਾਂ ਦੇ ਬੱਚਿਆਂ ਨੂੰ ਇਕੱਠੇ ਕਰਕੇ ਮੁਫਤ ਟਿਊਸ਼ਨ ਪੜ੍ਹਾਇਆ ਕਰਦੇ ਸੀ। ਸਾਹਿਤਕ ਸੀ, ਲਿਖਣਾ ਜਾਣਦੇ ਸੀ, ਬੋਲਣਾ ਜਾਣਦੇ ਸੀ, ਲੜਨਾ ਜਾਣਦੇ ਸੀਗੇ। ਪਾਰਟੀ ਲਈ ਇਹ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਹੈ ਤੇ ਸਾਨੂੰ ਦੁੱਖ ਹੈ ਕਿ ਸੱਠ ਸਾਲ ਦੀ ਉਮਰ ਵਿੱਚ ਉਹ ਬਹਾਦਰ ਸਾਥੀ ਜੋ ਪੰਦਰਾਂ ਅਗਸਤ ਉੱਨੀ ਸੌ ਪੈਂਹਠ ਨੂੰ ਜਨਮਿਆ ਤੇ ਪੱਚੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਾਤੋਂ ਸਦਾ ਲਈ ਵਿਛੜ ਗਿਆ। ਅਸੀਂ ਉਹ ਘਾਟਾ ਕਦੀ ਪੂਰਾ ਨਹੀਂ ਕਰ ਸਕਾਂਗੇ। ਅਸੀਂ ਹਮੇਸ਼ਾ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਲਾਲ ਝੰਡਾ ਕਾਮਰੇਡ ਬਲਵਿੰਦਰ ਨੇ ਜੋ ਚੱਕ ਕੇ ਗਰੀਬਾਂ ਦੀਆਂ ਝੁੱਗੀਆਂ ਝੌਂਪੜੀਆਂ ਤੱਕ ਪਹੁੰਚਾਇਆ, ਉਹ ਹਮੇਸ਼ਾ ਤੇ ਇਸੇ ਤਰ੍ਹਾਂ ਝੂਲਦਾ ਰਹੇਗਾ ਤੇ ਅਸੀਂ ਉਸ ਦੇ ਸੁਪਨਿਆਂ ਨੂੰ, ਉਸ ਦੇ ਇਰਾਦਿਆਂ ਨੂੰ, ਉਸ ਦੀ ਸੋਚ ਨੂੰ ਲੈ ਕੇ ਹਮੇਸ਼ਾ ਅੱਗੇ ਵਧਦੇ ਰਹਾਂਗੇ।
ਕਿਤੇ ਵੀ ਗਰੀਬਾਂ ਨਾਲ ਜਦੋਂ ਧੱਕਾ ਹੁੰਦਾ ਸੀ ਤਾਂ ਸਭ ਤੋਂ ਅੱਗੇ ਕਾਮਰੇਡ ਹੁੰਦੇ ਸੀ।
ਉਹ ਕਾਮਰੇਡ ਬਲਵਿੰਦਰ ਦੀ ਜੋ ਛਵੀ ਹੈ ਕਿ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵਾਲੀ, ਅਫਸਰਸ਼ਾਹੀ ਨੂੰ ਵੰਗਾਰਨ ਵਾਲੀ ਛਵੀ, ਉਹ ਉਹੋ ਜਿਹਾ ਸਾਥੀ ਮੁੜ ਕੇ ਨਹੀਂ ਪੈਦਾ ਹੋਣਾ।
ਹੂੰ ਠੀਕ
ਇਸ ਕਰਕੇ ਅੱਜ ਬੜਾ ਦੁੱਖ ਹੋ ਰਿਹਾ, ਗਲਾ ਭਰਿਆ ਹੋਇਆ ਕਿ ਕਾਮਰੇਡ ਵਰਗਾ ਬੰਦਾ ਕਿੱਥੋਂ ਲੈ ਕੇ ਆਵਾਂਗੇ। ਅੱਜ ਵੀ ਜਦੋਂ ਚਿਖਾ ਬਲ ਰਹੀ ਹੈ ਤਾਂ ਮਨ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਕਾਮਰੇਡ ਬਲਵਿੰਦਰ ਬੰਗਾ ਸਾਤੋਂ ਵਿਛੜ ਚੁੱਕੇ ਹੈ।
ਠੀਕ ਹੈ ਜੀ, thank you.
Thank you.
ਹਾਂਜੀ ਡਾਕਟਰ ਸਾਹਿਬ।
ਦੇਖੋ, ਕਾਮਰੇਡ ਬਲਵਿੰਦਰ ਜੀ ਸਾਡੇ ਹੀਓ ਪਿੰਡ ਦੇ ਜਿਹੜੇ ਗੁਲਾਬ ਸੀ, ਇੱਕ ਫੁਲਵਾੜੀ ਸੀ, ਉਹਨਾਂ ਤੋਂ ਇੱਕ ਗੁਲਾਬ ਸੀਗੇ, ਜਿਹੜਾ ਕਿ ਬਹੁਤ ਗੂੜ੍ਹੇ ਰੰਗ ਦੇ ਗੁਲਾਬ ਸੀਗੇ।
ਖੜ੍ਹ ਜਾਓ।
ਕਹਿਣ ਦਾ ਭਾਵ ਇਹ ਹੈ ਕਿ ਬਹੁਤ ਜੁਝਾਰੂ ਆਦਮੀ ਸੀ। ਉਹਨਾਂ ਨੇ ਹਰੇਕ ਲੋੜਵੰਦ ਦੀ ਮਦਦ ਲਈ ਆਪਣੀ ਬਾਂਹ ਵਧਾਈ ਹੈ, ਉਹਦੇ ਲਈ ਹੱਕਾਂ ਲਈ ਹਾਅ ਦਾ ਨਾਅਰਾ ਮਾਰਿਆ, ਹਾਅ ਦਾ ਮਾਰਾ ਹੀ ਨਾਅਰਾ ਹੀ ਨਹੀਂ ਮਾਰਿਆ, ਉਹ ਖੁਦ ਨਾਲ ਚੱਲ ਕੇ ਲੜੇ ਆ। ਅਤੇ ਇਹੋ ਜਿਹੀਆਂ ਸ਼ਖਸੀਅਤਾਂ ਦੇ ਜਾਣ 'ਤੇ ਸਾਡੇ ਪਿੰਡ ਨੂੰ, ਸਾਡੇ ਇਲਾਕੇ ਨੂੰ ਬਹੁਤ ਘਾਟਾ ਪਿਆ। ਮੈਂ ਸਮਝਦਾ ਵੀ ਇਹ ਘਾਟਾ ਜਿਹੜਾ ਉਹ ਛੇਤੀ ਪੂਰਾ ਨਹੀਂ ਹੋਏਗਾ ਅਤੇ ਅਸੀਂ ਆਉਣ ਵਾਲੇ ਜਿਹੜੇ ਨੌਜਵਾਨ ਆ ਉਹਨਾਂ ਤੋਂ ਇਹ ਆਸ ਕਰਾਂਗੇ ਕਿ ਉਹ ਇਹੋ ਜਿਹੀਆਂ ਜਿਹੜੀਆਂ ਸੰਘਰਸ਼ੀਲ ਹਸਤੀਆਂ ਆ, ਇਹਨਾਂ ਤੋਂ ਸੇਧ ਲੈ ਕੇ ਅੱਗੇ ਆਪਣਾ ਜੇ ਜੀਵਨ ਬਤੀਤ ਕਰਨਗੇ ਤਾਂ ਲੋਕਾਂ ਨੂੰ ਇੱਕ ਚੰਗੇ ਰਾਹ ਦੀ ਆਸ ਮਿਲੂ, ਆਸ ਹੈ। ਸੋ ਮੈਂ ਇਸ ਇਨਕਲਾਬੀ ਯੋਧੇ ਨੂੰ ਸ਼ਰਧਾਂਜਲੀ ਭੇਂਟ ਕਰਦਾ। ਧੰਨਵਾਦ।
ਹਾਂਜੀ।
ਅੱਜ ਜਿਹੜਾ ਬਲਵਿੰਦਰ ਭਾਜੀ ਦਾ ਜਿਹੜਾ ਅੱਜ ਅਚਾਨਕ ਉਹਨਾਂ ਦਾ ਸਾਡੇ ਤੋਂ ਜਾਣਾ ਹੋਇਆ, ਬਹੁਤ ਦੁਖਦਾਈ ਆ, ਕਿਉਂਕਿ ਰਾਮ ਲਾਲ ਪਾਲ ਸਰਪੰਚ ਸਾਹਿਬ ਜਿਹੜੇ ਉਹਨਾਂ ਦੇ ਪਿਤਾ, ਉਹਨਾਂ ਦੇ ਨਾਲ ਸਾਡਾ ਪੇ ਪੁੱਤ ਵਾਲਾ ਮੇਰਾ ਰਿਸ਼ਤਾ ਸੀ, ਬਹੁਤ ਪੁਰਾਣਾ ਸਾਡਾ ਪਿਆਰ ਸੀਗਾ। ਅਤੇ ਉਸ ਤੋਂ ਬਾਅਦ ਜਦੋਂ ਭਾਜੀ ਨਾਲ ਸਾਡਾ ਹੋਇਆ ਤਾਂ ਭਰਾਵਾਂ ਵਾਲਾ ਪਿਆਰ ਹੋ ਗਿਆ। ਅਤੇ ਕਾਮਰੇਡ ਬਲਵਿੰਦਰ ਪਾਲ ਜੀ ਜਿੱਦਾਂ ਕਿ ਸਾਰੇ ਜਾਣਦੇ ਆ ਵੀ ਮਜ਼ਦੂਰਾਂ ਦੀ ਆਵਾਜ਼ ਬਣਦੇ ਸੀ। ਮੈਂ ਤਾਂ ਇਹ ਕਹਿੰਦਾ ਵੀ ਮਜ਼ਦੂਰਾਂ ਦੀ ਨਹੀਂ, ਜਿਹੜਾ ਵੀ ਉਹਨਾਂ ਦੇ ਕੋਲ ਆ ਜਾਂਦਾ ਸੀਗਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਂਦੇ ਸੀ ਔਰ ਕਿਤੇ ਵੀ ਹਿੱਲਦੇ ਨਹੀਂ ਸੀ। ਹਜੇ ਜਿਹਦੇ ਕੋਲ ਜਾਂਦੇ ਸੀ ਉਹ ਹਿੱਲ ਜਾਵੇ, ਅਲੱਗ ਹਿੱਲ ਜਾਵੇ, ਪਰ ਉਹ ਨਹੀਂ ਸੀ ਹਿੱਲਦੇ। ਬੜੇ ਯਾਨੀ ਕਿ ਬਹੁਤ ਘਾਟਾ ਪਿਆ ਇਹ ਸਾਡੇ ਸ਼ਹਿਰ ਨੂੰ, ਸਮਾਜ ਨੂੰ, ਕਿਉਂਕਿ ਗਰੀਬ ਲੋਕਾਂ ਦੀ ਉਹ ਆਵਾਜ਼ ਸੀਗੇ ਅਤੇ ਇਹ ਦੁੱਖ ਭੁਲਾਇਆ ਨਹੀਂ ਜਾ ਸਕਦਾ ਜਿੱਡਾ ਬੜਾ ਦੁੱਖ ਇਹ ਹੋਇਆ। ਮੈਂ ਇਸ ਦੁੱਖ ਦੀ ਘੜੀ 'ਚ ਪਰਿਵਾਰ ਨੂੰ ਇਹੀ ਕਹਾਂਗਾ ਵੀ ਉਹਨਾਂ ਦੇ ਜਿਹੜੇ ਦੱਸੇ ਹੋਏ ਰਸਤੇ ਆ ਉੱਤੇ ਚੱਲਦੇ ਰਹਿਣ, ਲੋਕਾਂ ਦੇ ਸਮਾਜ ਦੀ ਸੇਵਾ ਕਰਦੇ ਰਹਿਣ ਅਤੇ ਪਰਮਾਤਮਾ ਅੱਗੇ ਵੀ ਬੇਨਤੀ ਕਰਦਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ।
ਹਾਂਜੀ ਸਰ।
ਅੱਜ ਬੜੇ ਦੁਖੀ ਹਿਰਦੇ ਨਾਲ ਅਸੀਂ ਬਲਵਿੰਦਰ ਪਾਲ ਜੀ ਦੇ ਸੰਸਕਾਰ 'ਤੇ ਪਹੁੰਚੇ ਹਾਂ। ਜਿਸ ਦਿਨ ਇਹ ਘਟਨਾ ਹੋਈ, ਉਹਨਾਂ ਦੀ ਮੌਤ ਹੋਈ, ਸਵੇਰੇ ਤਕਰੀਬਨ ਸਵਾ ਪੰਜ ਵਜੇ ਮੈਂ ਫੇਸਬੁੱਕ 'ਤੇ ਜਦੋਂ ਪੜ੍ਹਿਆ ਤਾਂ ਮਨ ਨੂੰ ਮੇਰੇ ਨੂੰ ਇੱਕਦਮ ਵਿਸ਼ਵਾਸ ਨਹੀਂ ਹੋਇਆ ਕਿ ਜਿਹੜਾ ਸਾਥੀ ਸਾਡਾ ਸੰਘਰਸ਼ਾਂ ਦਾ ਸਾਥੀ ਸੀ, ਉਹ ਇੱਕਦਮ ਇਸ ਤਰ੍ਹਾਂ ਛੱਡ ਕੇ ਚਲਾ ਜਾਏ, ਕਿਉਂਕਿ ਕਾਫੀ ਸਾਰੇ ਕੇਸਾਂ ਦੇ ਵਿੱਚ ਅਸੀਂ ਜੋ ਪੋਲੀਟੀਕਲ ਕੇਸ ਗੌਰਮੈਂਟਾਂ ਵੱਲੋਂ ਬਣਾਏ, ਸਰਕਾਰਾਂ ਵੱਲੋਂ ਬਣਾਏ ਜਾਂਦੇ ਆ, ਉਹਨਾਂ ਦੇ ਵਿੱਚ ਇਕੱਠੇ ਸ਼ਾਮਲ ਹੁੰਦੇ ਜਾਂਦੇ ਹੁੰਦੇ ਸੀ। ਅਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿਸਾਨੀ ਘੋਲ ਬਾਰੇ, ਕਿਸਾਨੀ ਘੋਲ ਵੇਲੇ ਉਹ ਸਾਡੇ ਨਾਲ ਉੱਥੇ ਦਿੱਲੀ ਤੱਕ ਕਿਸਾਨੀ ਘੋਲ ਦੇ ਵਿੱਚ ਸ਼ਾਮਲ ਵੀ ਹੁੰਦਾ ਰਿਹਾ ਅਤੇ ਇੱਥੋਂ ਜਥੇ ਵੀ ਭੇਜਦਾ ਰਿਹਾ ਅਤੇ ਜਥਾ ਸੰਭਵ ਜਿੰਨੀ ਜੋ ਮਾਲੀ ਮਦਦ ਹੈ ਸਾਨੂੰ ਉਹ ਵੀ ਕਰਦਾ ਰਿਹਾ, ਕਿਉਂਕਿ ਅਸੀਂ ਤਾਂ ਉੱਥੇ ਕਿਸਾਨੀ ਘੋਲ ਦੇ ਵਿੱਚ ਲਗਾਤਾਰ ਹੀ ਬੈਠੇ ਰਹੇ ਹਾਂ ਅਤੇ ਪਿੱਛੋਂ ਜਿਹੜੀ ਜ਼ਿਆਦਾ ਮਦਦ ਜਾਂ ਜਥੇ ਆ ਉਹ ਇੱਥੋਂ ਬੰਗਾ ਹਲਕੇ ਦੇ ਵਿੱਚੋਂ ਬਲਵਿੰਦਰ ਪਾਲ ਜੀ ਅਤੇ ਰਾਮ ਸਿੰਘ ਜੀ ਨੂਰਪੁਰੀ ਇਹ ਸਾਨੂੰ ਭੇਜਦੇ ਰਹੇ। ਤਾਂ ਮੈਂ ਅੱਜ ਬੜੇ ਮਤਲਬ ਦੁਖੀ ਹਿਰਦੇ ਨਾਲ, ਦੁੱਖ ਦੇ ਨਾਲ ਇਸ ਉਹਨਾਂ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਇਆ ਅਤੇ ਆਪਣੀ ਪਾਰਟੀ ਵੱਲੋਂ ਜ਼ਿਲ੍ਹਾ ਸੈਕਟਰੀ ਹੋਣ ਦੇ ਨਾਤੇ ਸੀ ਪੀ ਐਮ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਇੱਥੇ ਪਹੁੰਚਿਆ। ਧੰਨਵਾਦ।
ਧੰਨਵਾਦ।